A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅੱਜ ਖਰੜ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਨਵਾਂ ਰੈਸਟੋਰੈਂਟ ਬਣਿਆ, ਫੈਮਿਲੀ ਰੈਸਟੋਰੈਂਟ, ਜਿਸ ਦਾ ਨਾਮ ਹੈ ਬੈਠਕ ਫੈਮਿਲੀ ਰੈਸਟੋਰੈਂਟ। ਸੋ ਇਸ ਦੇ ਜੋ ਆਰਗੇਨਾਈਜ਼ਰ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਕੀ ਇੱਥੇ ਸਮਾਨ ਬਣਦਾ ਹੈ, ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਤੇ ਗੱਲ ਕਰਦੇ ਹਾਂ ਆਪਾਂ। ਹਾਂਜੀ, ਆਪਣਾ ਸ਼ੁਭ ਨਾਮ ਦੱਸੋ ਜੀ।
ਮੇਰਾ ਮੋਹਿਤ ਕੁਮਾਰ ਹੈ ਜੀ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ, ਇਹ DHIMAN CHANNEL ਦਾ ਮੈਂ ਸਵਾਗਤ ਕਰਦਾ ਜੀ ਸਾਡੇ ਇਸ ਰੈਸਟੋਰੈਂਟ 'ਤੇ ਆਉਣ 'ਤੇ।
ਜੀ, Thank you ਜੀ।
ਜੀ।
ਸੋ ਤੁਸੀਂ ਇਹ ਨਵਾਂ ਰੈਸਟੋਰੈਂਟ ਖੋਲ੍ਹਿਆ, ਕਿੰਨੀ ਕੁ ਦੇਰ ਹੋ ਗਈ?
ਇਹ ਸਾਨੂੰ ਇੱਕ ਮਹੀਨਾ ਹੋ ਚੁੱਕਿਆ ਜੀ ਰੈਸਟੋਰੈਂਟ ਖੋਲ੍ਹੇ ਨੂੰ ਜੀ।
ਹਾਂਜੀ ਜੀ।
ਜੀ।
ਸੋ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਬਣਦੀਆਂ ਨੇ, ਕੀ ਕੀ ਆਪਾਂ ਇੱਥੇ ਗਾਹਕ ਨੂੰ ਦੇ ਸਕਦੇ ਹਾਂ?
ਸਵੇਰੇ ਸਾਡੇ ਕੋਲ ਬ੍ਰੇਕਫਾਸਟ ਦੇ ਵਿੱਚ ਪਰੌਂਠੇ ਹੈ ਜੀ, ਘੱਟੋ ਘੱਟ ਪੰਦਰਾਂ ਤਰ੍ਹਾਂ ਦੇ ਪਰੌਂਠੇ ਹੈ ਜੀ।
ਅੱਛਾ ਜੀ।
ਜੀ। ਉਸ ਤੋਂ ਬਾਅਦ ਛ ਚਨੇ ਭਟੂਰੇ ਹੈ, ਪੂਰੀ ਚਨਾ ਹੈ ਜੀ, ਹੋਰ ਕਈ ਆਈਟਮਾਂ ਹੈ ਜਿਸ ਤਰ੍ਹਾਂ ਸਮੋਸੇ ਵਗੈਰਾ ਜਿਹੜੇ, ਹੋਰ ਕਈ ਆਈਟਮਾਂ ਜਿਹੜੀ ਸਵੇਰੇ ਜਿਹੜੀ ਸਟਾਰਟ ਕਰੀਏ। ਲੰਚ ਦੇ ਵਿੱਚ ਵੀ ਸਭ ਕੁਛ ਆਈਟਮ ਹੈ। ਥਾਲੀ ਹੈ ਸਾਡੀ, ਮੀਡੀਅਮ ਨੋਰਮਲ ਥਾਲੀ ਵੀ ਹੈ, ਸਪੈਸ਼ਲ ਵੀ ਹੈ ਅਤੇ ਡਿਊਲੈਕਸ ਥਾਲੀ ਵੀ ਹੈ ਆਪਣੀ।
ਜੀ।
ਹਾਂਜੀ।
ਤੇ ਹੋਰ ਟਿੱਕੀ ਚਾਟ ਵਗੈਰਾ ਵੀ ਹੈ?
ਉਹ ਵੀ ਉਹ ਵੀ ਹੈਗੀ ਹੈ, ਟਿੱਕੀ ਚਾਟ ਵਗੈਰਾ ਵੀ ਹੈ ਜੀ। ਫਿਲਹਾਲ ਅਸੀਂ ਇਹ ਦੀਵਾਲੀ ਤੋਂ ਬਾਅਦ ਜਿਹੜਾ ਟਿੱਕੀ ਚਾਟ ਜਿਹੜਾ ਕਾਊਂਟਰ ਵਗੈਰਾ ਹੈ, ਉਹ ਅਸੀਂ ਦੀਵਾਲੀ ਤੋਂ ਬਾਅਦ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਉਸ ਦੇ ਨਾਲ ਇੱਕ ਹੋਰ ਆਈਟਮ ਹੈ ਖਰੜ ਦੇ ਵਿੱਚ ਇਹ ਕਿ ਤੁਹਾਨੂੰ ਰੁਮਾਲੀ ਰੋਟੀ ਹੈ ਬਹੁਤ ਘੱਟ ਮਿਲੇਗੀ। ਅਸੀਂ ਰੁਮਾਲੀ ਰੋਟੀ ਵੀ ਜਿਹੜੀ ਹੈ ਬਹੁਤ ਜਲਦ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਇੱਕ ਕੁੱਲੜ ਪੀਜ਼ਾ ਹੈ ਜਿਹੜਾ ਇਹ ਖਰੜ ਦੇ ਵਿੱਚ ਬਹੁਤ ਹੀ ਘੱਟ ਜਗ੍ਹਾ 'ਤੇ, ਅਸੀਂ ਆਪਣੇ ਸ਼ਹਿਰ ਖਰੜ ਦੇ ਵਿੱਚ ਹੀ ਇੱਥੇ ਕੁੱਲੜ ਪੀਜ਼ਾ ਜਿਹੜਾ ਉਹ ਵੀ ਸ਼ੁਰੂ ਕਰ ਕਰ ਰਹੇ ਹਾਂ ਜੀ।
ਅੱਛਾ ਜੀ। ਸੋ ਭਾਜੀ, ਟਾਈਮ ਕੀ ਹੈ ਆਪਣੇ ਰੈਸਟੋਰੈਂਟ ਦਾ?
ਇਹ ਸਾਡਾ ਰੈਸਟੋਰੈਂਟ ਦਾ ਇਹ ਟਵੰਟੀ ਫੋਰ ਆਵਰ ਸਰਵਿਸ ਹੈ ਜੀ। ਵਧੀਆ ਕੁਆਲਿਟੀ ਹੈ ਜੀ, ਟੇਸਟ ਵੀ ਅਸੀਂ ਵਧੀਆ ਦੇ ਰਹੇ ਹਾਂ, ਹਾਈਜੈਨਿਕ ਫੂਡ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸਾਫ਼ ਸਫਾਈ ਦਾ ਧਿਆਨ ਰੱਖਿਆ ਹੋਇਆ ਜੀ ਅੰਦਰ ਸਾਰਾ ਕੁਛ ਹੀ, ਇਸ ਕਰਕੇ।
ਜੀ। ਸੋ ਇੱਕ ਵਾਰੀ ਕਿਚਨ ਦੇ ਵਿੱਚ ਗੇੜਾ ਮਾਰਿਆ ਹੀ ਜੀ?
ਹਾਂਜੀ ਹਾਂਜੀ।
ਤੁਸੀਂ ਕੀ ਕਹੋਗੇ, ਤੁਸੀਂ ਇਹ ਸਾਰਾ ਸਮਾਨ ਤਿਆਰ ਕਰਦੇ ਹੋ, ਤੁਸੀਂ ਹੈੱਡ ਸ਼ੈਫ ਹੈ, ਇਹ ਕੀ ਨਾਮ ਹੈ ਆਪਣਾ?
हाँ जी, हाँ जी, मुरारी है जी।
ਹਾਂ ਹਾਂਜੀ, ਥੋੜ੍ਹੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
सर, ये जो अपना और मतलब कढ़ाई है, ये टेम्परेचर डाउन करने के लिए, मतलब टेम्परेचर अपना नॉर्मल टेम्परेचर में रहे।
ਜੀ ਜੀ
ये तंदूर खुल गया, ਹੁਣ थोड़ा देर खुला रहेगा तो ये टेम्परेचर में आ जाएगा।
ਜੀ
इसमें हम बटर नान, रोटी, लच्छा परांठा, बटर रोटी वगैरह, मतलब सारी आइटमें इसमें तैयार की जाती है।
ਜੀ।
जैसे अपना सोया चाप हो गई, मलाई चाप हो गई है, पनीर बटर मसाला, वो पनीर टिक्का हो गया, कई आइटमें जैसे मतलब कई आइटमें अपने पास ऐसी है जो कि हम प्रोवाइड करते हैं ग्राहक।
ਜੀ।
हाँ जी। जी अपने पास, हाँ जी, हमारे पास जी समोसे की बड़ी मांग होती है।
ਸਮੋਸੇ, ਹਾਂਜੀ ਜੀ
कस्टमर बड़ा खुश होके बहुत दूरों दूरों खरड़ बस अड्डे थे अपने पास समोसे के ग्राहक आते हैं और चीज़ खा के जो है वेरी नाइस के अंदर कहते जी अब चीज़ आई है तो कहता चीज़ बढ़िया मिली है। कहते समोसे तो हम इधर भी खाते हैं, कहता ਤੁਹਾਡੀ चीज़ हमें बड़ी पसंद आती है।
ਜੀ।
हाँ जी।
ਸੋ ਇਹ ਜਿਹੜੀ ਕੁਆਲਿਟੀ ਹੈ, ਤੁਹਾਡੀ ਕੁਆਲਿਟੀ ਦਾ ਕੀ ਰਾਜ ਹੈ, ਕੀ ਰੀਜ਼ਨ ਹੈ, ਕੀ ਤੁਸੀਂ ਸਮਾਨ ਇਹਦੇ ਵਿੱਚ ਕਿਹੜਾ ਪਾਉਂਦੇ ਹੋ?
देखो जी, असी समोसे की जो मसाला बनाते हैं इसमें मटर यूज करते हैं, हरा धनिया यूज करते हैं, आलू बढ़िया वाला आलू यूज करते हैं, तो अपना पनीर डाल के पनीर समोसा, तो अपना रेट भी दस रुपये का है जी।
ਜੀ।
सम, समोसा का रेट भी जी दस रुपये का है, जायज़ रेट है जी।
ਅੱਛਾ ਜੀ, ਰੇਟ ਵੀ ਜਾਇਜ਼ ਹੈ ਜੀ।
तो कस्टमर भी नाले खुश होके जाता कि कहता चीज़ हमें बढ़िया मिल गई, कहते नाले सस्ती भी है, पनीर भी पर, आ, मतलब ये जो पनीर भी होता है, तो अपना मटर भी, हरे मटर भी यूज करते हैं, तो ग्राहक को चीज़ बढ़िया लगती है, क्वालिटी अच्छी प्रोवाइड करते हैं ग्राहक को। हाँ
ਸੋ ਭਾਜੀ ਨੇ ਕਿਹਾ ਕਿ ਪੰਦਰਾਂ ਤਰ੍ਹਾਂ ਦੇ ਜੋ ਸਵੇਰੇ ਪਰੌਂਠੇ ਬਣਦੇ ਆ, ਉਹ ਕਿਹੜੇ ਕਿਹੜੇ ਪਰੌਂਠੇ ਮਤਲਬ?
सर, ये हो गया अपने पास गोभी के हो गए जी, आलू के परोठे हो गए, मूली के परोठे बन जाते हैं, मिक्सी परोठे बनते हैं, मेथी के परोठे बन जाते हैं, तो मतलब कई ऐसी कई प्रकार के जो है परोठे हम चलाते हैं यूज करके।
ਜੀ, ਓਕੇ।
हाँ जी, हाँ जी।
ਸੋ ਹੋਰ ਕਿਹੜੀ ਕਿਹੜੀ ਆਈਟਮ ਹੈ ਜੋ ਤੁਹਾਡੀ ਮਤਲਬ ਕਿ ਵਧੀਆ ਦੇ ਵਿੱਚ, ਜਾਂ ਮਤਲਬ ਕਿ ਕੀ ਕੀ ਆਪਣੇ ਕੋਲ ਹੋਰ ਤਿਆਰ ਕੀਤਾ ਜਾਂਦਾ ਹੈ?
अपने सर सब कुछ होता है अपने पास, वेज बिरयानी है, तो अपने नॉन वेज बिरयानी है, कई आइटम है, फ्राइड राइस वगैरह है, राइस है अपने पास, कढ़ी चावल भी होता है, राजमा चावल भी है, तो अपने पास सारा मतलब इंडियन का पूरा इंडियन चाइनीज़ का सारा कुछ सामान बनता है, तो ग्राहक को अच्छी क्वालिटी तो साफ सुथरा प्रोवाइड करते हैं।
ਜੀ। ਸੋ ਜਿਹੜਾ ਫਾਸਟ ਫੂਡ ਹੈ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਨੌਲੇਜ ਦਿਓ।
तो सर अपने पास जो है उसी टाइम ग्राहक कस्टमर जैसे आता है, अपने पास कोई ऐसी आइटम ही नहीं होती है कि जो पहले बना के रखते हैं।
ਜੀ
कस्टमर आता है, कस्टमर को फ्रेश चीज़ प्रोवाइड करते हैं, क्योंकि गरम गरम चीज़ मिले और फ्रेश मिले।
ਜੀ
क्योंकि आजकल लोग क्या करते हैं कि जो चीज़ें आइटमें हैं पुरानी आइटमें चलाई, आपा वो चीज़ यूज नहीं करनी है बिल्कुल, आपा वही फ्रेश चीज़ बनानी है, उसी टाइम हाथ ही हाथ ग्राहक को दे देनी है। हाँ जी, जैसे न्यूडल हो गया जी, बर्गर हो गया जी, चीज़ बर्गर हो गया, सैंडविच हो गई है, अपने मोमोस हो गए, कई प्रकार के हक्का नूडल में अपने पास मतलब सामग्री उसके हिसाब से बहुत वो है, कई कई तरह की चीज़ें हैं, न्यूडल है, हक्का न्यूडल है, गार्लिक नूडल है, कई चीज़ें ऐसी आइटमें हैं अपने पास, मोमोस है, सिकड़ी मोमोस है, कई ऐसी चीज़ें हैं कि जो अपने पास बर्गर है, अपने पास पाँच छः प्रकार तरह के बर्गर हैं, चीज़ बर्गर है, नूडल बर्गर है और वेज बर्गर है, कई प्रकार की ऐसी चीज़ें हैं कि जो हमारे पास प्रोवाइड है।
ਜੀ ਜੀ ਜੀ।
हाँ जी।
ਸੋ ਕਈ ਵਾਰੀ ਗਾਹਕ ਨੇ ਪੈਕ ਕਰਾਉਣਾ ਹੁੰਦਾ
हाँ, पैक बढ़िया बढ़िया तरीके से ये उनको पैक करके देते हैं। जैसे बर्गर वगैरह है तो उनको सिल्वर फॉइल में बढ़िया रैप करके उन्हें बढ़िया तरह के मतलब चीज़ पैक करके दिया जाता है ग्राहक को। हाँ जी, हाँ जी,
ਜੀ। ਸੋ ਸਮੇਂ ਦਾ ਵੀ ਧਿਆਨ ਰੱਖਦੇ ਹੋਣੇ ਆ
बिल्कुल जी बिल्कुल। हम तो चाहते हैं जी कि कस्टमर अपना भगवान के रूप में होता है, जितनी जल्दी उसकी वो हो सकती है उतनी जल्दी फास्ट सर्विस दे देते हैं कस्टमर को। हाँ जी।
ਜੀ।
Thank you. ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
Welcome.
ਰਾਹੁਲ ਭਾਜੀ।
ਅ, ਤੁਸੀਂ ਕਿੱਥੋਂ ਆਏ?
ਖਰੜ ਤੋਂ ਹੀ ਹੈ ਭਾਜੀ, ਲੋਕਲ।
ਜੀ, ਸੋ ਅੱਜ ਤੁਸੀਂ ਇਹ Baithak Restaurant ਹੈ ਜਿਹੜਾ, ਇੱਥੇ ਬੈਠੇ ਹੋ ਤੇ ਕੀ ਖਾਧਾ ਪੀਤਾ ਤੇ ਕੀ ਤੁਸੀਂ ਇਹ ਕੀ ਪੈਕ ਕਰਾਇਆ ਕੁਛ?
ਹਾਂਜੀ ਹਾਂਜੀ, ਇਹ ਟਿੱਕੀ ਹੈ ਜੀ।
ਅੱਛਾ ਜੀ।
ਬਹੁਤ ਵਧੀਆ ਇਹਨਾਂ ਦੀ ਟਿੱਕੀ।
ਅੱਛਾ ਜੀ।
ਹਾਂਜੀ, ਇਹਨਾਂ ਦੀ ਹਰ ਆਈਟਮ ਹੀ ਬਹੁਤ ਵਧੀਆ।
ਸੋ ਓਕੇ, ਸੋ ਅ, ਖਾਂਦੇ ਰਹਿੰਦੇ ਤੁਸੀਂ?
ਹਾਂਜੀ ਹਾਂਜੀ ਭਾਜੀ, ਰੂਟੀਨ 'ਚ ਖਾਈ ਦੀ ਹੈ ਜੀ ਇਹਨਾਂ ਕੋਲ।
ਰੂਟੀਨ ਚ ਖਾਈਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਟੇਸਟ ਵਧੀਆ?
ਬਿਲਕੁਲ ਬਿਲਕੁਲ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਓਕੇ, ਸੋ ਬੱਚਿਆਂ ਨੂੰ ਵੀ ਵਧੀਆ ਲੱਗਦਾ?
ਹਾਂਜੀ ਹਾਂਜੀ, ਬਿਲਕੁਲ।
ਕੋਈ ਨੂਣ ਮਿਰਚ ਦਾ ਕੋਈ ਫਰਕ?
ਨਹੀਂ ਨਹੀਂ, ਸਭ ਓਕੇ ਹੈ ਜੀ, ਬਹੁਤ ਵਧੀਆ।
ਜੀ।
ਹਾਂਜੀ।
ਸੋ ਤੇ ਹੋਰ ਕੀ ਕੀ ਆਈਟਮਾਂ ਦਾ ਤੁਹਾਨੂੰ ਉਹ ਹੈ ਇੰਟਰਸਟ ਹੈ, ਇਹਨਾਂ ਦੀ ਵਧੀਆ ਲੱਗਦੀ ਹੈ?
ਇਹਨਾਂ ਦੀ ਚੀਜ਼ ਚਿੱਲੀ ਬਹੁਤ ਵਧੀਆ ਜੀ।
ਜੀ।
ਸਮੋਸੇ ਬਹੁਤ ਵਧੀਆ ਜੀ, ਇਹਨਾਂ ਦੀ ਹਰ ਆਈਟਮ ਹੀ ਬਹੁਤ ਵਧੀਆ ਹੈ।
ਓਕੇ,
ਔਰ ਰੂਟੀਨ 'ਚ ਇਹਨਾਂ ਕੋਲ ਮਤਲਬ ਵੀਕ ਦੇ ਵਿੱਚ ਇੱਕ ਅੱਧੀ ਵਾਰੀ ਖਾਣਾ ਖਾਣ ਆ ਜਾਈਦਾ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਸੋ ਕੀ ਕਹੋਗੇ ਦਰਸ਼ਕਾਂ ਨੂੰ?
ਜ਼ਰੂਰ ਇੱਥੇ ਆਓ ਜੀ, ਵਿਜ਼ਿਟ ਕਰੋ, ਖਾਓ ਇੱਥੇ।
ਜੀ
ਸਾਫ ਸੁਥਰਾ ਜੀ, ਹਾਈਜੈਨਿਕ ਹੈ।
ਜੀ, thank you sir.
ਠੀਕ ਹੈ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਅਮਨਪ੍ਰੀਤ ਸਿੰਘ ਜੀ।
ਓਕੇ, Baithak Restaurant ਹੈ ਇਹ ਖਰੜ ਦੇ ਵਿੱਚ ਨਵਾਂ ਬਣਿਆ, ਤੇ ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਅਸੀਂ ਮਤਲਬ ਕਿ ਜਦੋਂ ਤੋਂ ਬਣਿਆ ਜੀ, ਉਹਦੇ ਮਤਲਬ ਥੋੜ੍ਹੀ ਕੁ ਦੇਰ ਬਾਅਦ ਅਸੀਂ ਇੱਥੇ ਜੋਬ ਕਰਦੇ ਹਾਂ।
ਜੀ।
ਹਾਂਜੀ, ਜਦੋਂ ਅਸੀਂ ਪਹਿਲੀ ਵਾਰ ਆਏ ਸੀਗੇ ਇੱਥੇ, ਮਤਲਬ ਸਾਨੂੰ ਵਧੀਆ ਲੱਗਿਆ। ਮਤਲਬ ਹੁਣ ਤਾਂ ਅਸੀਂ ਰੈਗੂਲਰ ਹੀ ਆਉਂਦੇ ਹਾਂ, ਮਤਲਬ ਕੋਈ ਉਹ ਦਿਨ ਹੁੰਦਾ ਅਸੀਂ ਇੱਥੇ ਨਹੀਂ ਆਉਂਦੇ, ਰੈਗੂਲਰ ਆਉਂਦੇ ਹਾਂ ਜੀ।
ਜੀ। ਓਕੇ, ਸੋ ਖਾਣਾ ਖਾਂਦੇ ਆ ਇੱਥੇ?
ਹਾਂਜੀ, ਰੋਟੀ ਇੱਥੇ ਸ਼ਾਮ ਦੀ ਡੇਲੀ ਇੱਥੇ ਖਾਂਦੇ ਹਾਂ ਜੀ।
ਅੱਛਾ ਜੀ, ਸੋ ਰੋਟੀ ਕਿਹੜੀ ਹੈ ਇਹਨਾਂ ਕੋਲ?
ਹਾਂਜੀ, ਸਾਰਾ ਕੁਛ ਹੈ ਜੀ, ਸਭ ਕੁਛ ਮਿਲਦਾ, ਨੋਨ ਵੈੱਜ ਵੈੱਜ ਸਾਰਾ ਕੁਛ ਵਧੀਆ ਮਿਲਦਾ ਜੀ।
ਜੀ।
ਹਾਂਜੀ।
ਸੋ ਵਧੀਆ ਟੇਸਟ ਹੈ?
ਹਾਂਜੀ, ਐਨ ਵਧੀਆ ਟੇਸਟ ਹੈ। ਹਾਂਜੀ, ਬਹੁਤ ਵਧੀਆ, ਤਾਂ ਹੀ ਆਪਾਂ ਡੇਲੀ ਆਈਦਾ ਜੀ ਇੱਥੇ।
ਓਕੇ, ਸੋ ਰੇਟ ਦੇ ਬਾਰੇ ਕੀ ਕਹੋਗੇ?
ਹਾਂਜੀ। ਰੇਟ ਵੀ ਸਾਰਿਆਂ ਨਾਲ ਤਾਂ ਜਾਇਜ਼ ਹੈ ਇਹਨਾਂ ਦਾ ਜੀ। ਆਪਾਂ ਹੋਰ ਵੀ ਅੱਗੇ ਜਾਂਦੇ ਹਾਂ ਕਿਤੇ ਹੈ ਨਾ, ਉਹਦੇ ਕੋਸਟਲੀ ਆ ਤਾਂ ਬਾਕੀ ਆਪਾਂ ਇੱਥੇ ਆਪਾਂ ਨੂੰ ਸਹੀ ਰੇਟ ਨਾਲ ਸਾਰਾ ਕੁਝ ਵਧੀਆ, ਜੋ ਮਰਜ਼ੀ ਖਾਓ, ਫਾਸਟ ਫੂਡ ਕੁਛ ਵੀ ਖਾਓ, ਸਭ ਕੁਛ ਵਧੀਆ ਮਿਲਦਾ।
ਹਾਂਜੀ ਜੀ।
ਹਾਂਜੀ।
ਸੋ ਕੀ ਕਹੋਗੇ ਫੇਰ ਇਹਨਾਂ ਦੇ ਬਾਰੇ ਚ?
ਆਪਾਂ ਤਾਂ ਇਹੀ ਕਹਿੰਦੇ ਜੀ, ਵਧੀਆ ਜੀ, ਜੇ ਜੇ ਕੋਈ ਚਾਹੁੰਦਾ ਜੀ ਆਪਣੇ ਏਰੀਏ 'ਚ, ਲੋਕਲ ਖਰੜ 'ਚ, ਅਤੇ ਇੱਥੇ ਵਿਜ਼ਿਟ ਕਰੋ ਹੈ ਨਾ, ਕਿ ਵਧੀਆ ਇੱਕ ਵਾਰੀ ਟਰਾਈ ਕਰੋ, ਸਾਰਾ ਕੁਛ ਵਧੀਆ ਮਿਲਦਾ ਜੀ, ਸਰਵਿਸ ਵੀ ਬਹੁਤ ਵਧੀਆ ਜੀ।
ਜੀ ਜੀ,
ਹਾਂਜੀ, Thank you.
thank you. ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
मेरा नाम गौरव कुमार भारती है।
ਓਕੇ, ਅੱਜ Baithak Restaurant ਦੇ ਵਿੱਚ ਤੁਸੀਂ ਬੈਠੇ ਹੋ, ਖਾਣਾ ਖਾ ਰਹੇ ਹੋ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਖਾਣਾ?
बहुत बढ़िया, टेस्ट बहुत अच्छा है।
ਜੀ
मैं एक बार पहले भी आया था, तो मैं रेगुलर आते रहता हूँ।
ਜੀ।
टेस्ट बहुत ही अच्छा है।
ਓਕੇ,
मैं पिछली बार तो नॉनवेज आइटम खाया था, वो बहुत अच्छा था। आज तो वेज खा रहा हूँ, वो भी बहुत अच्छा है।
ਰੇਟ ਕੈਸਾ ਲਗਾ?
रेट तो बजट है, बजट में ओके है, कोई दिक्कत नहीं है।
ਜੀ, ਓਕੇ ਹੈ, ਠੀਕ ਹੈ।
हाँ, कोई दिक्कत नहीं है। इधर खरड़ में मैं रहता हूँ, ये पूरे लोकलिटी में मैंने कई जगह खाया, तो यहाँ पे मुझे एकदम चीप एंड बेस्ट लग रहा है।
टेस्ट भी है और अमाउंट भी सही है।
ਸਹੀ ਹੈ, ਠੀਕ ਹੈ, thank you.
हाँ, thank you.
Sir, ਅਸੀਂ ਕਿਚਨ ਦੇ ਵਿੱਚ ਵੀ ਦੇਖਿਆ, ਗੱਲਬਾਤ ਕੀਤੀ ਹੈ, ਸੋ ਬਹੁਤ ਵਧੀਆ ਤੁਹਾਡਾ ਖਾਣਾ ਹੈ। ਗਾਹਕ ਦੇ ਨਾਲ ਵੀ ਗੱਲ ਕੀਤੀ ਹੈ, ਸੋ ਗਾਹਕ ਵੀ ਸੰਤੁਸ਼ਟ ਨੇ। ਤੇ ਇੱਕ ਵਾਰੀ ਹੋਰ ਸਾਡੇ ਦਰਸ਼ਕਾਂ ਨੂੰ ਆਪਣੀ ਜਿਹੜੀ ਲੋਕੇਸ਼ਨ ਹੈ ਇਹ ਵੀ ਦੱਸ ਦਿਓ ਤੇ ਆਪਣਾ ਜੋ ਨੰਬਰ ਵਗੈਰਾ, ਫੋਨ ਨੰਬਰ ਵਗੈਰਾ ਜੋ ਕਿਸੇ ਨੇ ਮਤਲਬ ਕਿ ਪ੍ਰੋਵਾਈਡ ਕਰਾਉਣਾ ਹੋਵੇ, ਉਹ ਵੀ ਦੱਸ ਦਿਓ।
ਇਹ ਜਿਹੜਾ ਸਾਡਾ ਰੈਸਟੋਰੈਂਟ ਦੀ ਟਾਈਮਿੰਗ ਹੈ, ਚੌਵੀ ਸਰਵਿਸ ਹੈ। ਜਿਹੜਾ ਸਾਡੀ ਹੋਮ ਡਿਲੀਵਰੀ ਹੈ, ਇਹ ਤਿੰਨ ਕਿਲੋਮੀਟਰ ਤੱਕ ਜਿਹੜੀ ਹੈ free and cost home delivery ਹੈ ਜੀ।
ਜੀ।
ਜਿਹੜੀ ਜੇ ਅਗਰ ਕਿਸੇ ਕਸਟਮਰ ਨੇ ਅਗਰ ਮੰਗਾਉਣਾ ਹੋ, ਤੁਹਾਨੂੰ ਅਸੀਂ ਇੱਕ ਮੋਬਾਈਲ ਨੰਬਰ ਵੀ ਅਸੀਂ ਦੇ ਰਹੇ ਹਾਂ, double nine six seven two two zero nine four three। ਇਸ 'ਤੇ ਤੁਸੀਂ ਕਾਲ ਕਰਕੇ ਵੀ ਤੁਸੀਂ ਇਹ ਜਿਹੜੀ ਆਪਣੀ ਆਈਟਮ ਜਿਹੜੀ ਮੰਗਾ ਸਕਦੇ ਆ। ਅਸੀਂ ਤੁਹਾਡੇ WhatsApp 'ਤੇ ਪੂਰਾ ਮੈਨੂ ਅਸੀਂ ਕਸਟਮਰ ਦੇ WhatsApp 'ਤੇ ਅਸੀਂ ਭੇਜ ਦਾਂਗੇ, ਉਹ ਦੇਖ ਕੇ ਕਸਟਮਰ ਇਹ ਮੰਗਾ ਸਕਦਾ ਹੈ।
ਜੀ।
ਜੀ, ਜਿਹੜੀ ਸਾਡੀ ਲੋਕੇਸ਼ਨ ਹੈ, ਚੰਡੀਗੜ੍ਹ road Kharar, near I D B I bank ਦੇ ਬਿਲਕੁਲ ਨਜ਼ਦੀਕ ਹੈ ਜੀ। ਚੌਵੀ ਆਰ ਜਿਹੜੀ ਸਰਵਿਸ ਅਸੀਂ ਦੇ ਪ੍ਰੋਵਾਈਡ ਕਰ ਰਹੇ ਹਾਂ। ਧੰਨਵਾਦ ਜੀ ਤੁਹਾਡਾ ਅਮਰਜੀਤ ਜੀ, ਜਿਹੜੇ ਤੁਸੀਂ ਇੱਥੇ ਆਏ ਹੈ ਛੋਟੇ ਨਿੱਕੇ ਸੱਦੇ ਤੇ। ਮੈਂ ਤੁਹਾਡਾ ਇਹ DHIMAN CHANNEL ਦਾ ਮੈਂ ਬਹੁਤ ਹੀ ਧ- ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਨਿੱਕ- ਨਿੱਕੇ ਸੱਦੇ ਤੇ ਜਿਹੜੇ ਇੱਥੇ ਆਏ ਹੈ।
Thank you.
Thank you.